guru ਰੂਪ guru ਸਵਾਰੇ ਖਾਲਸਾ ਜੀ, guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। guru ਸਵਾਰਿਓ, Sikh Chapter ਤੇ ਆਪ ਜੀ guru Tegh Bahadur ਸੱਚੇ ਪਾਤਸ਼ਾਹ ਜੀ ਦਾ ਜੀਵਨ itihas ਸ਼ਰਵਣ ਕਰ ਰਹੇ ਹੋ। ਪਿਛਲੇ ਅਧਿਆਇ ਵਿੱਚ ਅਸੀਂ ਆਪ ਜੀ ਨਾਲ ਸਾਂਝ ਪਾਈ ਸੀ ਕਿ guru Tegh Bahadur ਸੱਚੇ ਪਾਤਸ਼ਾਹ ਜੀ ਨੇ ਔਰੰਗਜ਼ੇਬ ਦੀਆਂ ਭੇਜੀਆਂ ਹੋਈਆਂ ਫੌਜਾਂ, ਜਿਨ੍ਹਾਂ ਦੀ ਕਮਾਂਡ ਰਾਜਾ ਰਾਮ ਸਿੰਘ ਕਰ ਰਿਹਾ ਸੀ, ਤੇ aasam ਦੇ ਅਹੋਮੀ ਕਬੀਲੇ ਦੇ ਰਾਜੇ ਚੱਕਰ ਧਵਜ ਦੇ ਵਿਚਕਾਰ ਇੱਕ ਪਾਤਸ਼ਾਹ ਜੀ ਨੇ ਸਮਝੌਤਾ ਕਰਵਾਇਆ। ਧਰਤੀ ਵਿੱਚ ਖੰਜਰ ਖੋਭ ਕੇ ਤੇ ਦੋਵਾਂ ਇਲਾਕਿਆਂ ਦੀ ਵੰਡ ਕੀਤੀ ਹੈ, ਇੱਕ ਔਰੰਗਜ਼ੇਬ ਦੇ ਹਿੱਸੇ ਤੇ ਦੂਸਰਾ ਰਾਜਾ ਚੱਕਰ ਧਵਜ ਦੇ ਹਿੱਸੇ। guru ਪਾਤਸ਼ਾਹ ਜੀ ਵੱਲੋਂ ਇੰਜ ਸਮਝੌਤਾ ਕਰਵਾਉਣ ਤੇ ਚਾਰੇ ਪਾਸੇ ਖੁਸ਼ੀਆਂ ਫੈਲੀਆਂ ਨੇ ਔਰ ਜਿੰਨਾ ਵੀ aasam ਦਾ ਇਲਾਕਾ ਸੀ, ਜਿੱਥੇ ਜਿੱਥੇ ਵੀ ਇਹ ਗੱਲ ਪਹੁੰਚੀ, ਸਾਰਿਆਂ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਹੈ ਕਿ ਬਹੁਤ ਲੰਮੇ ਸਮੇਂ ਦੀ ਚੱਲ ਰਹੀ ਜੰਗ ਨੂੰ guru Tegh Bahadur ਸੱਚੇ ਪਾਤਸ਼ਾਹ ਜੀ ਨੇ ਸਮਾਪਤ ਕਰਵਾ ਦਿੱਤਾ ਹੈ। ਸੋ guru ਸਵਾਰਿਓ, ਜੰਗ ਜਿੱਥੇ ਆਪਣੇ ਨਾਲ ਬਹੁਤ ਸਾਰੀਆਂ ਨਵੀਆਂ ਪ੍ਰਾਪਤੀਆਂ ਲੈ ਕੇ ਆਉਂਦੀ ਹੈ, ਉੱਥੇ ਬਹੁਤ ਸਾਰੀ ਤਬਾਹੀ ਵੀ ਲੈ ਕੇ ਆਉਂਦੀ ਹੈ। ਤੋ ਜਿਹੜੀਆਂ ਰਾਜਾ ਰਾਮ ਸਿੰਘ ਦੀਆਂ ਫੌਜਾਂ ਸਨ, ਉਹਨਾਂ ਨੇ ਰਲ ਮਿਲ ਕੇ ਤੇ ਜਿਸ ਇਲਾਕੇ ਦੇ ਉੱਤੇ guru ਪਾਤਸ਼ਾਹ ਜੀ ਨੇ ਉਸ ਸਮੇਂ ਟਿਕਾਣਾ ਕੀਤਾ ਸੀ, ਉਸ ਟਿਕਾਣੇ ਨੂੰ ਢਾਲਾਂ ਦੇ ਨਾਲ ਮਿੱਟੀ ਪਾ ਪਾ ਕੇ ਇੱਕ ਬਹੁਤ ਉੱਚਾ ਥੜਾ guru ਪਾਤਸ਼ਾਹ ਜੀ ਵਾਸਤੇ ਤਿਆਰ ਕਰਵਾਇਆ ਹੈ, ਕਿਉਂਕਿ ਬਹੁਤ ਸਾਰੇ ਲੋਕ ਇਲਾਕੇ ਦੇ ਮਿਲਣ ਆਉਣ ਲੱਗ ਪਏ ਨੇ। ਸੋ guru Tegh Bahadur ਸੱਚੇ ਪਾਤਸ਼ਾਹ ਜੀ ਕੋਲ ਉਸ ਇਲਾਕੇ ਦੇ ਪਿੰਡਾਂ ਦੇ ਕੁਝ ਲੋਕ ਆਏ ਨੇ, ਜਿਨ੍ਹਾਂ ਦੇ ਸਰੀਰ ਦੇ ਉੱਤੇ ਪੂਰੇ ਕੱਪੜੇ ਵੀ ਨਹੀਂ ਸਨ। ਤੋ ਉਹਨਾਂ ਦੇ ਸਰੀਰ ਦੇਖ ਕੇ ਇੰਜ ਲੱਗਦਾ ਸੀ, ਦੁਬਲੇ ਪਤਲੇ ਸਰੀਰ ਸਨ, ਇੰਜ ਲੱਗਦਾ ਸੀ ਉਹਨਾਂ ਨੂੰ ਪੂਰਾ ਭੋਜਨ ਨਹੀਂ ਮਿਲਦਾ। Guru Tegh Bahadur ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕੀਤਾ ਹੈ ਉਹਨਾਂ ਸਾਰਿਆਂ ਨੇ ਤੇ ਪਾਤਸ਼ਾਹ ਜੀ ਨੇ ਉਹਨਾਂ ਦੇ ਜਦੋਂ ਸਰੀਰ ਦੇਖੇ ਨੇ, ਉਹਨਾਂ ਨੂੰ ਪੁੱਛਿਆ ਹੈ ਕਿ ਕੀ ਪੂਰਾ ਭੋਜਨ ਨਹੀਂ ਖਾਂਦੇ ਤੁਸੀਂ? ਤਾਂ ਉਹ ਅੱਗੋਂ ਕਹਿਣ ਲੱਗੇ, ਪਾਤਸ਼ਾਹ ਜੀ, ਹੁਣ ਵੀ ਕਈ ਦਿਨਾਂ ਦੇ ਭੁੱਖੇ ਹਾਂ। ਇੱਕ ਤਾਂ ਜੰਗ ਪਾ ਕਰਕੇ ਚਾਰੇ ਪਾਸੇ ਤਬਾਹੀ ਸੀ ਤੇ ਦੂਸਰਾ ਸਾਡੇ ਇਲਾਕੇ ਦੇ ਵਿੱਚ ਗਰੀਬੀ ਬਹੁਤ ਹੈ। ਜੰਗਲ ਦੇ ਵਿੱਚੋਂ ਜੋ ਕੋਈ ਸ਼ਿਕਾਰ ਮਿਲਦਾ ਹੈ ਖਾ ਲਈਦਾ ਹੈ, ਨਹੀਂ ਮਿਲਦਾ ਹੈ ਤਾਂ ਕਈ ਦਿਨ ਇਸੇ ਤਰ੍ਹਾਂ ਹੀ ਭੁੱਖੇ ਕੱਟ ਲਈਦੇ ਹਨ।
ਸੋ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਹੁਣ ਵੀ 2-3 ਦਿਨ ਤੋਂ ਰੋਟੀ ਨਹੀਂ ਖਾਧੀ। ਗੁਰੂ ਪਾਤਸ਼ਾਹ ਜੀ ਨੇ ਉਸੇ ਸਮੇਂ ਹੀ ਫਿਰ ਉੱਥੇ ਖਿਚੜੀ ਤਿਆਰ ਕੀਤੀ ਹੈ, ਕਿਉਂਕਿ ਖਿਚੜੀ ਇੱਕ ਅਜਿਹਾ ਭੋਜਨ ਹੈ ਜਿਸ ਨੂੰ ਬਹੁਤ ਜਲਦੀ ਤਿਆਰ ਕੀਤਾ ਜਾ ਸਕਦਾ ਹੈ। ਚੌਲ ਤੇ ਦਾਲ ਪਾ ਕੇ ਤੇ ਕੁਝ ਉਹਦੇ ਵਿੱਚ ਲੂਣ ਤੇ ਮਸਾਲਾ ਪਾ ਕੇ ਬਹੁਤ ਜਲਦੀ ਖਿਚੜੀ ਤਿਆਰ ਹੋ ਜਾਂਦੀ ਹੈ। ਸੋ ਗੁਰੂ ਪਾਤਸ਼ਾਹ ਜੀ ਨੇ ਖਿਚੜੀ ਤਿਆਰ ਕਰਕੇ ਉਹਨਾਂ ਨੂੰ ਛਕਾਈ। ਇਹ ਸਾਰੀ ਜੋ ਘਟਨਾ ਹੈ, ਉਹ ਧੁਬੜੀ aasam ਦੀ ਹੈ, ਜਿਹਨੂੰ ਗੁਰੂ ਪਾਤਸ਼ਾਹ ਜੀ ਦੇ ਧਰਤੀ ਵਿੱਚ ਖੰਜਰ ਖੋਭਣ ਤੋਂ ਬਾਅਦ ਉਹਨੂੰ ਗੁਰ ਖੰਜਰਪੁਰ ਦਾ ਨਾਂ ਦੇ ਦਿੱਤਾ ਗਿਆ ਸੀ, ਪਰ ਜ਼ਿਆਦਾਤਰ ਹੁਣ ਵੀ itihas ਦੇ ਵਿੱਚ ਧੁਬੜੀ ਕਰਕੇ ਵੱਜਦਾ ਹੈ। ਸੋ ਗੁਰੂ ਸਵਾਰਿਓ, ਗੁਰੂ ਪਾਤਸ਼ਾਹ ਜੀ ਨੇ ਜੋ ਉਹਨਾਂ ਨੂੰ ਖਿਚੜੀ ਬਣਾ ਕੇ ਛਕਾਈ, ਜੋ ਖਿਚੜੀ ਵਧ ਗਈ, ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਉਹ ਖਿਚੜੀ ਦੇ ਦਿੱਤੀ ਕਿ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਇਹਨੂੰ ਲਿਜਾ ਸਕਦੇ ਹੋ। ਜਿਨ੍ਹਾਂ ਕੋਲ ਕੋਈ ਬਰਤਨ ਸੀ, ਉਹਨਾਂ ਨੇ ਬਰਤਨਾਂ ਦੇ ਵਿੱਚ ਤੇ ਕਿਸੇ ਨੇ ਚਾਦਰ ਦੇ ਵਿੱਚ ਉਹ ਖਿਚੜੀ ਬੰਨ੍ਹ ਲਈ। ਗੁਰੂ ਸਵਾਰਿਓ, ਗੁਰੂ ਸਾਹਿਬ ਜੀ ਦੀ ਕਿੰਨੀ ਵੱਡੀ ਮਹਾਨਤਾ ਹੈ ਕਿ ਅੱਜ ਵੀ ਜਦੋਂ ਧੁਬੜੀ ਦੇ ਵਿੱਚ, aasam ਦੇ ਵਿੱਚ ਹਰ ਸਾਲ ਗੁਰੂ ਪਾਤਸ਼ਾਹ ਜੀ ਦੇ ਆਗਮਨ ਦੀ ਯਾਦ ਮਨਾਈ ਜਾਂਦੀ ਹੈ, ਤਾਂ ਉੱਥੇ ਇੰਨੀ ਕੁ ਖਿਚੜੀ ਦਾ ਲੰਗਰ ਪੱਕਦਾ ਹੈ ਕਿ ਦੂਰੋਂ ਦੂਰੋਂ ਪਿੰਡਾਂ ਤੋਂ ਆਏ ਹੋਏ ਲੋਕ ਆਪਣੇ ਨਾਲ ਚਾਦਰਾਂ ਲੈ ਕੇ ਆਉਂਦੇ ਨੇ। ਬੇਸ਼ੱਕ ਗੁਰੂ ਸਾਹਿਬ ਜੀ ਉੱਥੇ ਤਕਰੀਬਨ 1670 ਸਨ ਦੇ ਵਿੱਚ ਸਨ ਤੇ ਅੱਜ ਇਸ ਘਟਨਾ ਨੂੰ ਕੋਈ 350 ਸਾਲ ਦਾ ਸਮਾਂ ਬਤੀਤ ਹੋ ਚੁੱਕਾ ਹੈ। ਅੱਜ ਵੀ ਉਹਨਾਂ ਇਲਾਕਿਆਂ ਵਿੱਚ ਬਹੁਤ ਜ਼ਿਆਦਾ ਗਰੀਬੀ ਹੈ। ਪਿੰਡਾਂ ਦੇ ਗਰੀਬ ਲੋਕ ਆਉਂਦੇ ਨੇ, ਜਿਹੜੀ ਖਿਚੜੀ ਲੰਗਰ ਦੇ ਵਿੱਚ ਪਕਾਈ ਜਾਂਦੀ ਹੈ, ਉਹ ਇੰਨੀ ਵੱਡੀ ਮਾਤਰਾ ਦੇ ਵਿੱਚ ਬਚ ਜਾਂਦੀ ਹੈ ਕਿ ਫਿਰ ਉਹ ਪਿੰਡਾਂ ਤੋਂ ਆਏ ਹੋਏ ਗਰੀਬ ਲੋਕ ਉਹ ਖਿਚੜੀ ਪੰਡਾਂ ਬੰਨ੍ਹ ਬੰਨ੍ਹ ਕੇ ਲੈ ਜਾਂਦੇ ਨੇ, ਫਿਰ ਜਾ ਕੇ ਉਹਨੂੰ ਸੁਕਾਉਂਦੇ ਨੇ ਤੇ ਜਦੋਂ ਵੀ ਉਹਨਾਂ ਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ, ਥੋੜ੍ਹਾ ਜਿਹਾ ਪਾਣੀ ਉਬਾਲ ਕੇ ਉਹ ਸੁੱਕੀ ਖਿਚੜੀ ਫਿਰ ਉਹਦੇ ਵਿੱਚ ਪਾ ਕੇ ਉਬਾਲ ਕੇ ਤੇ ਉਹਨੂੰ ਖਾ ਕੇ ਆਪਣੀ ਭੁੱਖ ਮਿਟਾਉਂਦੇ ਨੇ। ਗੁਰੂ ਪਾਤਸ਼ਾਹ ਜੀ ਦੀ 350 ਸਾਲ ਪਹਿਲਾਂ ਦੀ ਕੀਤੀ ਹੋਈ ਉਹਨਾਂ ਦੇ ਉੱਤੇ ਆਪਣਾ ਜੋ ਪਾਤਸ਼ਾਹ ਜੀ ਨੇ ਮਿਹਰ ਕੀਤੀ ਸੀ, ਉਹ ਅੱਜ ਵੀ ਗੁਰੂ ਪਾਤਸ਼ਾਹ ਜੀ ਦਾ ਉਹ ਜਸ ਗਾਉਂਦਿਆਂ ਹੋਇਆਂ ਗੁਰੂ ਪਾਤਸ਼ਾਹ ਜੀ ਦੇ ਗੁਣ ਗਾਉਂਦੇ ਹਨ। ਸੋ ਗੁਰੂ ਸਵਾਰਿਓ, ਇੱਕ ਇਹ ਮਹਾਨ ਘਟਨਾ ਸੀ ਉਸ ਸਮੇਂ ਦੀ ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ। ਜਿੱਥੇ ਫੌਜੀਆਂ ਨੇ ਥੜਾ ਉਸਾਰਿਆ ਸੀ, ਉੱਥੇ ਬਾਅਦ ਦੇ ਵਿੱਚ ਰਾਜਾ ਚੱਕਰਧਵਜ ਨੇ ਗੁਰਦੁਆਰਾ ਸਾਹਿਬ ਬਣਾਇਆ ਸੀ ਤੇ ਉਸ ਗੁਰਦੁਆਰਾ ਸਾਹਿਬ ਨੂੰ ਜਿੱਥੇ ਥੜਾ ਬਣਿਆ ਸੀ, ਉਸ ਨੂੰ ਗੁਰੂ ਤੇਗ ਪਰਬਤ ਦਾ ਨਾਂ ਉਹਨਾਂ ਨੇ ਉਸ ਸਮੇਂ ਦਿੱਤਾ ਸੀ ਤੇ ਬਹੁਤ ਸਾਰੇ ਉਸ ਜਗ੍ਹਾ ਨੂੰ ਤੇਗਪੁਰ ਵੀ ਕਹਿੰਦੇ ਸਨ।
ਸੋ ਇੰਜ ਦੋ ਵੱਖੋ ਵੱਖਰੇ ਨਾਂ ਉਸ ਸਮੇਂ ਦੇ ਉੱਥੇ ਮਿਲਦੇ ਨੇ, ਜਿਹੜੇ ਉਹਨਾਂ ਵਿੱਚ ਪ੍ਰਚਲਿਤ ਹੋ ਗਏ ਸਨ। ਇੱਕ ਗੁਰਖੰਜਰਪੁਰ ਤੇ ਦੂਜਾ ਤੇਗਪੁਰ ਜਾਂ ਤੇਗ ਪਰਬਤ। ਗੁਰੂ ਸਵਾਰੇ, ਹੁਣ ਰਾਜਾ ਚੱਕਰ ਧਵਜ ਤੇ ਉਸ ਦਾ ਪਰਿਵਾਰ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਆਇਆ ਹੈ, ਕਿਉਂਕਿ ਬਹੁਤ ਲੰਮੇ ਸਮੇਂ ਦੀ ਜੰਗ ਚੱਲ ਰਹੀ ਸੀ। ਤੋ ਖੁਸ਼ੀ ਤਾਂ ਜੰਗ ਸਮਾਪਤੀ ਤੇ ਹੋਈ ਹੈ, ਮਨ ਦੀ ਜੋ ਉਹਨਾਂ ਦੀ ਭਾਵਨਾ ਸੀ ਕਿ ਸਾਡੇ ਕੋਲ ਇੰਨਾ ਇਲਾਕਾ ਰਹਿਣਾ ਚਾਹੀਦਾ, ਉਹ ਵੀ ਪੂਰਾ ਹੋਇਆ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸਣ ਵਾਸਤੇ ਰਾਜਾ ਚੱਕਰ ਧਵਜ ਤੇ ਉਸ ਦੀ ਰਾਣੀ ਵੀ ਆਈ ਹੈ। ਜਦੋਂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਨੇ ਰਾਣੀ ਨੇ, ਤਾਂ ਹੱਥ ਜੋੜ ਕੇ ਪਾਤਸ਼ਾਹ ਜੀ ਅੱਗੇ ਬੇਨਤੀ ਕਰਨ ਲੱਗੀ ਹੈ। ਕਹਿਣ ਲੱਗੀ, ਪਾਤਸ਼ਾਹ ਜੀ, ਤੁਸੀਂ ਬਹੁਤ ਵੱਡਾ ਪਰ ਉਪਕਾਰ ਸਾਡੇ ਤੇ ਕੀਤਾ ਹੈ। ਅਨੇਕਾਂ ਹੀ ਕਤਲ ਹੋਏ ਨੇ ਇਸ ਜੰਗ ਦੇ ਵਿੱਚ, ਕਈਆਂ ਦੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ ਨੇ, ਤੇ ਇੱਕ ਮੇਰੇ ਉੱਤੇ ਕਿਰਪਾ ਹੋਰ ਕਰੋ। ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਇੱਕ ਕਿਰਪਾ ਆਪ ਜੀ ਮੇਰੇ ਉੱਤੇ ਹੋਰ ਕਰੋ। ਉਹ ਕਿਰਪਾ ਇਹ ਕਰੋ ਕਿ ਮੈਂ ਆਪਣੇ ਇਲਾਕੇ ਦੇ ਜਿੰਨੇ ਵੀ ਦੇਵੀ ਦੇਵਤੇ ਨੇ, ਜੋ ਸਾਡੀ ਕੁਲ ਦੇਵੀ ਕਾਮਾਖਿਆ ਦੇਵੀ ਹੈ, ਉਸ ਦੀ ਵੀ ਮੈਂ ਪੂਜਾ ਕਰ ਲਈ ਹੈ, ਕੋਈ ਜਾਦੂ ਟੂਣਾ ਤੰਤਰ ਮੰਤਰ ਨਹੀਂ ਛੱਡਿਆ, ਪਰ ਮੇਰੀ ਗੋਦ ਅਜੇ ਤੱਕ ਹਰੀ ਨਹੀਂ ਹੋਈ, ਮੇਰੀ ਗੋਦ ਦੇ ਵਿੱਚ ਕੋਈ ਬੱਚਾ ਨਹੀਂ ਹੈ। ਪਾਤਸ਼ਾਹ ਜੀ, ਮੈਂ ਕੇਵਲ ਆਪਣੇ ਧਰਮ ਦੇ ਹੀ ਦੇਵੀ ਦੇਵਤੇ ਨਹੀਂ, ਬਲਕਿ ਦੂਸਰੇ ਧਰਮਾਂ ਦੇ ਪੀਰ ਪੈਗੰਬਰ ਵੀ, ਉਹਨਾਂ ਦੀਆਂ ਵੀ ਮੰਨਤਾਂ ਕਰਕੇ ਦੇਖ ਲਈਆਂ, ਪਰ ਮੇਰੀ ਗੋਦ ਵਿੱਚ ਅਜੇ ਤੱਕ ਕੋਈ ਬਾਲ ਨਹੀਂ ਆ। ਆਪ ਜੀ ਕਿਰਪਾ ਕਰੋ ਤੇ ਮੇਰੀ ਗੋਦ ਦੇ ਵਿੱਚ ਕੋਈ ਬਾਲ ਹੋਵੇ, ਮੇਰੇ ਕੋਲ ਕੋਈ ਬੱਚਾ ਹੋਵੇ। ਮੈਂ ਚਾਹੁੰਦੀ ਹਾਂ ਕਿ ਮੇਰੇ ਵਿਹੜੇ ਦੇ ਵਿੱਚ ਮੇਰੇ ਬਾਲ ਖੇਡਣ, ਮੇਰੇ ਵਾਰਸ ਆਉਣ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਫਿਰ ਕਿਰਪਾ ਕੀਤੀ ਹੈ ਉਹਨਾਂ ਦੇ ਉੱਤੇ, ਤੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਅਸ਼ੀਰਵਾਦ ਦਿੱਤਾ ਹੈ, ਮਿਹਰ ਕੀਤੀ ਪਾਤਸ਼ਾਹ ਜੀ ਨੇ। ਰਾਜਾ ਚੱਕਰ ਧਵਜ ਦੇ ਮਨ ਦੇ ਵਿੱਚ ਇੱਕ ਸ਼ੰਕਾ ਆ ਗਿਆ। ਕਹਿਣ ਲੱਗਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਕਿ ਆਪ ਜੀ ਨੇ ਆਪਣੇ ਮੁਬਾਰਕ ਮੁਖ ਦੇ ਵਿੱਚੋਂ ਇਹ ਬਚਨ ਕੱਢੇ ਨੇ, ਆਪਣੇ ਬਚਨ ਸਾਨੂੰ ਕੀਤੇ ਨੇ ਕਿ ਤੁਹਾਡੀ ਗੋਦ ਹਰੀ ਹੋਵੇਗੀ, ਤੁਹਾਡੇ ਵਿਹੜੇ ਦੇ ਵਿੱਚ ਬਾਲ ਖੇਡਣਗੇ। ਪਰ ਗੁਰੂ ਸਾਹਿਬ ਜੀ, ਇੱਕ ਮੇਰੇ ਮਨ ਦੇ ਵਿੱਚ ਸ਼ੰਕਾ ਹੈ। ਮੈਂ ਪਿੱਛੇ ਜਿਹੇ ਬਹੁਤ ਸਾਰੇ ਪੀਰਾਂ ਫਕੀਰਾਂ ਨੂੰ ਧਿਆਇਆ ਹੈ, ਦੇਵੀ ਦੇਵਤਿਆਂ ਦੀ ਮੰਨਤਾਂ ਕੀਤੀ ਹੈ, ਉਹਨਾਂ ਦੇ ਜੋ ਸਾਡੇ ਵੱਡ ਵਡੇਰੇ ਜੋਤਸ਼ੀ ਨੇ, ਉਹਨਾਂ ਦੇ ਦੱਸੇ ਹੋਏ ਅਨੁਸਾਰ ਪੂਜਾ ਕੀਤੀਆਂ ਨੇ, ਦਾਨ ਕੀਤੇ ਨੇ। ਮੈਂ ਕਿਵੇਂ ਮੰਨਾਂਗਾ ਕਿ ਜੋ ਆਪ ਜੀ ਦੇ ਮੁਖ ਦੇ ਵਿੱਚੋਂ ਬਚਨ ਨਿਕਲੇ ਨੇ, ਉਹ ਸੱਚੇ ਹੋਏ ਨੇ। ਜੋ ਬਾਲ ਸਾਡੇ ਘਰ ਦੇ ਵਿੱਚ ਆਉਣਾ ਹੈ, ਉਹ ਕਿਵੇਂ ਨਿਸ਼ਾਨੀ ਹੋਏਗੀ ਕਿ ਉਹ ਬਾਲ ਆਪ ਜੀ ਨੇ ਕਿਰਪਾ ਕਰਕੇ, ਅਸ਼ੀਰਵਾਦ ਕਰਕੇ ਸਾਡੇ ਘਰ ਦੇ ਵਿੱਚ ਭੇਜਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਆਪਣੀ ਉਂਗਲ ਦੇ ਵਿੱਚੋਂ ਆਪਣੀ ਮੋਹਰ ਰੂਪੀ ਛਾਪ ਉਤਾਰੀ ਹੋਈ ਸੀ। ਪੁਰਾਤਨ ਸਮਿਆਂ ਦੇ ਵਿੱਚ ਜਿਹੜੀ ਮੋਹਰ ਸੀ, ਉਹ ਛਾਪ ਦੇ ਰੂਪ ਦੇ ਵਿੱਚ ਉਂਗਲ ਦੇ ਵਿੱਚ ਪਾ ਲਈ ਜਾਂਦੀ ਸੀ। ਜਿੱਥੇ ਲੋੜ ਹੁੰਦੀ ਸੀ, ਉਸ ਨੂੰ ਉਤਾਰ ਕੇ ਤਾਂ ਜੋ ਹੁਕਮ ਭੇਜਣਾ ਹੁੰਦਾ ਸੀ, ਉਹਦੇ ਉੱਤੇ ਉਹ ਮੋਹਰ ਲਗਾ ਲਈ ਜਾਂਦੀ ਸੀ। ਤੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵੱਲ ਜਦੋਂ ਇਹ ਰਾਜਾ ਚੱਕਰ ਧਵਜ, ਉਸ ਦੀ ਰਾਣੀ ਤੇ ਹੋਰ ਅਹਿਲਕਾਰ ਆਏ ਨੇ, guru teg Bahadur ਸੱਚੇ ਪਾਤਸ਼ਾਹ ਜੀ ਕਿਸੇ ਨੂੰ ਆਪਣਾ ਹੁਕਮਨਾਮਾ ਲਿਖ ਰਹੇ ਸਨ। ਪਾਤਸ਼ਾਹ ਜੀ ਨੇ ਆਪਣੀ ਚੀਚੀ ਦੇ, ਆਪਣੀ ਉਂਗਲ ਦੇ ਵਿੱਚੋਂ ਉਹ ਮੋਹਰ ਰੂਪੀ ਛਾਪ ਉਤਾਰੀ ਹੋਈ ਸੀ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਸ ਰਾਣੀ ਦੇ ਪੇਟ ਦੇ ਉੱਤੇ ਆਪਣੀ ਛਾਪ ਲਗਾ ਦਿੱਤੀ ਹੈ, ਜਿਸ ਉੱਤੇ ਇਤਿਹਾਸਕਾਰਾਂ ਵੱਲੋਂ ਲਿਖਿਆ ਮਿਲਦਾ ਹੈ ਕਿ ਉਸ ਮੋਹਰ ਦੇ ਉੱਤੇ ਇੱਕ ਓੰਕਾਰ ਸ਼ਬਦ ਉਕਰਿਆ ਹੋਇਆ ਸੀ। ਪਾਤਸ਼ਾਹ ਜੀ ਕਹਿਣ ਲੱਗੇ, ਜਿਹੜਾ ਤੇਰੇ ਘਰ ਦੇ ਵਿੱਚ ਬਾਲ ਹੋਵੇਗਾ, ਉਸ ਦੇ ਮੱਥੇ ਉੱਤੇ ਗੁਰੂ ਘਰ ਦੀ ਮੋਹਰ ਹੋਵੇਗੀ, ਤਾਂ ਉਸ ਸਮੇਂ ਤੇਰਾ ਸ਼ੰਕਾ ਆਪਣੇ ਆਪ ਹੀ ਮਿਟ ਜਾਵੇਗਾ। ਸੋ ਗੁਰੂ ਸਵਾਰਿਓ, ਇੰਜ ਹੀ ਹੋਇਆ ਏ। ਨਾਲ ਹੀ ਪਾਤਸ਼ਾਹ ਜੀ ਨੇ ਉਹਨਾਂ ਨੂੰ, ਉਹਦੀ ਰਾਣੀ ਨੂੰ ਸੁਖਮਨੀ ਸਾਹਿਬ ਤੇ ਹੋਰ ਬਾਣੀਆਂ ਦਾ ਹੱਥ ਲਿਖਤ ਇੱਕ ਪੋਥੀ ਦਿੱਤੀ ਹੈ, ਇੱਕ ਗੁਟਕਾ ਸਾਹਿਬ ਦਿੱਤਾ ਹੈ ਤੇ ਨਾਲ ਹੀ ਹੁਕਮ ਕੀਤਾ ਹੈ ਕਿ ਇਸ ਦੀ ਬਾਣੀ ਤੁਸੀਂ ਰੋਜ਼ ਪੜ੍ਹਿਆ ਕਰਨੀ। ਤੁਹਾਡੇ ਘਰ ਜਿਸ ਬਾਲਕ ਦਾ ਜਨਮ ਹੋਵੇਗਾ, ਉਸ ਦੇ ਗੁਣ ਜਿਹੜੇ ਹੋਣਗੇ, ਬਾਣੀ ਅਨੁਸਾਰ ਹੋਣਗੇ, ਉਹ ਸਮਦਰਸੀ ਹੋਏਗਾ, ਉਹਦਾ ਰਾਜ ਨਿਆਂ ਦਾ ਹੋਏਗਾ ਤੇ ਉਹ ਰਾਜ ਦਾ ਵਾਧਾ ਵੀ ਹੋਏਗਾ ਤੇ ਪਰਜਾ ਦੇ ਵਿੱਚ ਉਹ ਬਹੁਤ ਹਰਮਨ ਪਿਆਰਾ ਹੋਵੇਗਾ। ਬਸ ਬਾਣੀ ਦੇ ਜਾਪ ਤੁਸੀਂ ਰੋਜ਼ ਕਰਦੇ ਰਹਿਣਾ। ਸੋ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਬੇਸ਼ੱਕ ਭਾਵੇਂ ਬਾਅਦ ਦੇ ਵਿੱਚ ਰਾਜਾ ਚੱਕਰ ਧਵਜ ਕੁਝ ਸਾਲਾਂ ਬਾਅਦ ਚੜ੍ਹਾਈ ਕਰ ਗਿਆ ਸੀ, ਪਰ ਦਸ਼ਮੇਸ਼ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਜਦੋਂ ਇਸ ਰਾਜੇ ਚੱਕਰ ਧਵਜ ਦਾ ਬੇਟਾ ਰਾਜਾ ਰਾਮ ਰਤਨ ਰਾਏ ਆਇਆ, ਜਿਨ੍ਹੇ ਉਸ ਸਮੇਂ ਗੁਰੂ ਪਾਤਸ਼ਾਹ ਜੀ ਨੂੰ ਇੱਕ ਬਹੁਤ ਸੁੰਦਰ ਚੌਂਕੀ ਭੇਟ ਕੀਤੀ ਸੀ ਤੇ ਜਿਸ ਨੇ ਉਸ ਸਮੇਂ ਗੁਰੂ ਸਾਹਿਬ ਜੀ ਨੂੰ ਪੰਚਕਲਾ ਸ਼ਸਤਰ ਭੇਟ ਕੀਤਾ ਸੀ, ਜਿਸ ਨੇ ਗੁਰੂ ਸਾਹਿਬ ਜੀ ਨੂੰ ਪ੍ਰਸਾਦੀ ਹਾਥੀ ਭੇਟ ਕੀਤਾ ਸੀ, ਉਸ ਦੇ ਮੱਥੇ ਦੇ ਉੱਤੇ ਗੁਰੂ ਸਾਹਿਬ ਜੀ ਦੀ ਉਹ ਮੋਹਰ ਛਾਪ ਸੀ, ਕਿਉਂਕਿ ਜਦੋਂ ਉਹ ਥੋੜ੍ਹਾ ਜਿਹਾ ਵੱਡਾ ਹੋਇਆ ਸੀ, ਜਦੋਂ ਉਸਨੇ ਸ਼ੀਸ਼ੇ ਦੇ ਵਿੱਚ ਆਪਣਾ ਮੁਖ ਦੇਖਣਾ ਸ਼ੁਰੂ ਕੀਤਾ, ਉਸ ਦੇ ਮੱਥੇ ਦੇ ਉੱਤੇ ਛਾਪ ਸੀ। ਉਸਨੇ ਆਪਣੇ ਮਾਤਾ ਨੂੰ ਪੁੱਛਿਆ ਸੀ, ਮਾਤਾ, ਇਹ ਮੇਰੇ ਮੱਥੇ ਉੱਤੇ ਨਿਸ਼ਾਨ ਕਿਹਾ ਏ? ਤੇ ਮਾਤਾ ਫਿਰ ਕਹਿਣ ਲੱਗੀ ਸੀ, ਇਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ। ਉਸ ਦੀ ਮਾਤਾ ਫਿਰ ਆਪ ਅਨੰਦਪੁਰ ਸਾਹਿਬ ਲੈ ਕੇ ਆਈ ਸੀ। ਇੰਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਮਹਾਨ ਕਾਰਨਾਮੇ ਕੀਤੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਜੋ ਜੋ ਚਾਹਤ ਸੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਪੂਰੀ ਕੀਤੀ ਹੈ। ਜਿਸ ਥੜੇ ਉੱਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬੈਠੇ ਸਨ, ਉਸ ਥੜੇ ਦੇ ਉੱਤੇ ਇੱਕ ਛੋਟਾ ਜਿਹਾ ਗੁਰਦੁਆਰਾ ਰਾਜਾ ਚੱਕਰਧਵਜ ਨੇ ਬਣਾਇਆ ਸੀ, ਜਿਸ ਦੀਆਂ ਨਿਸ਼ਾਨੀਆਂ ਅੱਜ ਵੀ ਧੁਬੜੀ ਦੇ ਅਸਥਾਨ ਦੇ ਉੱਤੇ ਵੇਖ ਸਕਦੇ ਹਾਂ। ਸੋ ਅਖੀਰ ਉੱਤੇ ਬੇਨਤੀ ਹੈ ਗੁਰੂ ਸਵਾਰਿਓ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ 1667 ਦੇ ਵਿੱਚ ਪੰਜਾਬ ਦੀ ਧਰਤੀ ਵੱਲ ਮੁੜੇ ਨੇ। ਸੋ 1667 ਤੋਂ ਲੈ ਕੇ 1675 ਦੇ ਵਿੱਚ ਉਹਨਾਂ ਦੀ ਸ਼ਹੀਦੀ ਹੋਈ ਹੈ, ਜਿਸ ਨੂੰ ਅੱਜ ਕੌਮ 350 ਸਾਲਾ ਰੂਪ ਦੇ ਵਿੱਚ ਮਨਾ ਰਹੀ ਹੈ। ਤਕਰੀਬਨ 8 ਕੁ ਸਾਲ ਦਾ ਸਮਾਂ ਬਣਦਾ ਹੈ। ਸੋ ਮੇਰੇ ਮਨ ਦੀ ਇਹ ਇੱਛਾ ਸੀ ਕਿ ਉਹਨਾਂ ਦੀ ਸ਼ਹਾਦਤ ਵਾਲੇ ਦਿਨ ਤੱਕ ਉਹਨਾਂ ਦਾ ਸੰਪੂਰਨ itihas ਆਪ ਸਭ ਸੰਗਤਾਂ ਦੇ ਨਾਲ ਸਾਂਝਾ ਕਰਾਂ। ਸੋ 8 ਸਾਲ ਦਾ itihas ਇਹਨਾਂ ਕੁਝ ਦਿਨਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਨਹੀਂ ਕੀਤਾ ਜਾ ਸਕਦਾ। ਸੋ ਮੈਂ ਕੁਝ ਜਿਹੜੀਆਂ ਖਾਸ ਘਟਨਾਵਾਂ ਨੇ ਤੇ ਉਹਨਾਂ ਦੀ ਸ਼ਹਾਦਤ ਬਾਰੇ ਮੈਂ ਆਪ ਜੀ ਤੋਂ ਇਜਾਜ਼ਤ ਲੈਣੀ ਚਾਹੁੰਦਾ ਹਾਂ ਕਿ ਰੋਜ਼ ਇੱਕ ਵੀਡੀਓ ਉਹਨਾਂ ਦੀ ਜੋ ਜੀਵਨ ਹੈ, ਜੋ ਜੀਵਨ ਦੇ ਮਹਾਨ ਕਾਰਨਾਮੇ ਹਨ, ਉਹਨਾਂ ਨਾਲ ਸੰਬੰਧਿਤ ਪਾਇਆ ਕਰਾਂ, ਤਾਂ ਕਿ ਉਹਨਾਂ ਦੀ ਸ਼ਹਾਦਤ ਤੱਕ ਸਮੁੱਚਾ itihas ਤੁਹਾਡੇ ਨਾਲ ਸਾਂਝਾ ਕੀਤਾ ਜਾ ਸਕੇ। ਸੋ ਕੋਸ਼ਿਸ਼ ਕਰਾਂਗਾ ਗੁਰੂ ਤੇਗ ਬਹਾਦਰ ਜੀ ਦੇ ਜੀਵਨ itihas ਨੂੰ ਰੋਜ਼ ਇੱਕ ਵੀਡੀਓ ਦੇ ਰੂਪ ਵਿੱਚ ਤੁਹਾਡੇ ਤੱਕ ਪੇਸ਼ ਕਰਾਂ। ਸੋ ਗੁਰੂ ਸਵਾਰਿਓ, Sikh Chapter ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਦਾ ਅਗਲਾ ਅਧਿਆਏ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।